ਬੈਠੀ ਅੰਮੀ ਤੇ?
ਬੈਠੀ ਆ ਪੁੱਤ।
ਕੀ ਕਰਨਾ ਬੈਠੇ?
ਕਰਨਾ ਕੀ, ਕੁਛ ਵੀ ਨਹੀਂ। ਉਹ ਸਾਬੀ ਨਾ ਆਈ, ਉਹ ਬਹਿਸ ਬਸਾਈਆ ਕਰਦੀ।
ਹਾਂ, ਕਿਉਂ, ਉਹਦੇ ਨਾਲ ਕੀ ਹੋ ਗਿਆ ਹੁਣ?
ਉਹਨਾਂ ਕੀ ਹੋਣਾ ਵਾ, ਉਹ ਕਿਤੇ ਆਖੇ ਹੀ ਨਹੀਂ ਲੱਗਦਾ।
ਕਿਉਂ ਆਖੇ ਕਿਉਂ ਨੀ ਲੱਗਦਾ? ਆਖੇ ਤਾਂ ਲੱਗਦਾ ਚੰਗਾ ਭਲਾ ਤੇ।
ਉਹਦੇ ਬਣਿਆ ਰਹਿੰਦਾ, ਜੋ ਕੁਛ ਵੀ ਆ ਉਹੋ ਹੀ ਆ ਉਹਨੂੰ ਸਮਝਦਾ ਸੁੱਖ ਨੂੰ।
ਕੌਣ, ਸੁੱਖ? ਉਹ ਤੁਹਾਨੂੰ ਮੰਮੀ ਓਦਾਂ ਹੀ ਲੱਗਦਾ ਵਾ।
ਉਹ ਤੈਨੂੰ ਨਹੀਂ ਮਨੀ ਲੱਗਦਾ, ਤੈਨੂੰ ਲੱਗਦਾ ਵੀ ਓਦਾਂ ਹੀ ਕਹਿੰਨੀ ਆ ਮੈਂ। ਜਦੋਂ ਤੈਨੂੰ ਲੱਗੂਗਾ ਫਿਰ ਪਤਾ ਲੱਗੂਗਾ ਤੈਨੂੰ।
ਉਹ ਨਹੀਂ ਮੰਮੀ, ਮੈਂ ਨਹੀਂ ਮੰਨਦਾ ਇਹ ਗੱਲ। ਉਹ ਤੁਹਾਡੀਆਂ ਅੱਖਾਂ ਤੇ ਪੱਟੀ ਵੱਜੀ ਆ, ਤੁਹਾਨੂੰ ਲੱਗਦਾ ਹੈ ਵੀ ਉਹਦੇ ਆਖੇ ਲੱਗਦਾ ਵਾ।
ਮੇਰੀਆਂ ਅੱਖਾਂ ਤੇ ਪੱਟੀ ਨਹੀਂ ਵੱਜੀ, ਵੱਜੀ ਤੁਹਾਡੀਆਂ ਤੇ ਜੇ।
ਉਹ ਨਹੀਂ ਮੰਮੀ, ਤੁਹਾਨੂੰ ਐਵੇਂ ਲੱਗਦਾ ਵਾ ਕਿ ਇਹ ਗੱਲੋਂ, ਵੈਸੇ ਨਹੀਂ ਉਹ ਗੱਲ ਹੈਗੀ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵਿਚਾਰੀ।
ਤੈਨੂੰ ਵਿਚਾਰੀ ਕਿਉਂ ਲੱਗਦੀ ਉਹ?
ਉਹ ਨਹੀਂ ਮੰਮੀ, ਮੇਰੀ ਗੱਲ ਸੁਣੋ ਤੁਸੀਂ ਪਹਿਲਾਂ। ਉਹ ਮੇਰੇ ਲਈ ਤੇ ਸਾਰੀ ਜਿਹੜੀ ਬਸ ਆਹ ਮਾੜਾ ਮੋਟਾ ਝਾੜੂ ਪੋਚਾ ਕਰ ਲਿਆ, ਇੱਥੇ ਕੰਮ ਕਰ ਲਿਆ, ਉਹ ਵਿਚਾਰੀ ਸਾਰੀ ਜਿਹੜੀ ਕੰਮੇ ਲੱਗੀ ਰਹਿੰਦੀ ਆ। ਬਾਹਰ ਚੌਂਕੇ ਚੁੱਲ੍ਹੇ ਦਾ ਉਹਨੇ ਕਰਨਾ, ਬਾਹਰ ਝਾੜੂ ਉਹਨੇ ਲਾਉਣਾ ਵਾ।
ਬੱਲੇ ਮਨੀ, ਆਪਣੀ ਜਨਾਨੀ ਦੀ ਸਾਈਡ ਲੈ ਕੇ ਉਹਦੀ ਸਾਈਡ ਲੈਣ ਡਿਆ, ਤੈਨੂੰ ਇੰਨਾ ਵੀ ਨਹੀਂ ਪਤਾ ਲੱਗਦਾ?
ਹਾਂ,
ਸਾਰੀ ਦਿਹਾੜੀ ਉਹ ਖੱਪਦੀ ਰਹਿੰਦੀ ਤੇ ਫੇਰ ਕਿੰਨਾ ਕੰਮ ਨਹੀਂ ਕਰਦੀ। ਤੂੰ ਤੇ ਝੁੱਡੂ ਦਾ ਝੁੱਡੂ ਹੀ ਰਹਿਣਾ ਵਾ, ਤੈਨੂੰ ਕੀ ਪਤਾ ਵਾ? ਸਾਰਾ ਕੰਮ ਜਿਹੜਾ ਗੁਰਮੀਤ ਨੂੰ ਸਮਝਾਇਆ ਵੀ ਕੀ ਕੁਛ ਕਰਦੀ ਫਿਰਦੀ ਆ, ਸਾਰੀ ਦਿਹਾੜੀ ਫੋਨ ਤੇ ਡਈ ਰਹਿੰਦੀ ਉਹ। ਕਦੀ ਵੇਖਿਆ ਵੀ ਇੰਨੀ ਗੱਲ? ਉਹਦੇ ਕੋਲ ਪੁੱਛ ਨੀ ਕੀ ਕੁਛ ਕਰਦੀ ਆ।
ਮੈਨੂੰ ਤੇ ਗੱਲ ਨਹੀਂ ਸਮਝ ਲੱਗਦੀ ਕੀ ਕਰਦੇ ਫਿਰਦੇ ਆ, ਹੱਦ ਹੋ ਗਈ ਆ। ਇਹਦੀ ਮੰਮੀ ਆਂਦੀ ਆ ਸਾਬੀ ਉਹਦੇ, ਸਾਬੀ ਕੀ ਕਰਦਾ ਯਾਰ, ਮੈਨੂੰ ਸਮਝ ਨੀ ਲੱਗਦੀ। ਸਾਬੀ ਤੈਨੂੰ ਉੱਡ ਉੱਡ ਕੇ ਪੈਂਦਾ ਵਾ, ਸਗੋਂ ਉਹਨੂੰ ਸਗੋਂ ਗਾੜੀਆਂ ਗਲ ਪੈਂਦਾ ਉਹਦੇ ਵੀ ਤੂੰ ਏਦਾਂ ਕੰਮ ਕਰਦੀ, ਏਦਾਂ ਕੰਮ ਕਰਦੀ।
ਕੀ ਹੋ ਗਿਆ ਤੁਹਾਨੂੰ ਮਾਂ ਪੁੱਤਾਂ ਨੂੰ? ਮੰਮੀ ਬਾਹਰ ਚਲ ਗਏ ਬੁੜ ਬੁੜ ਕਰਦੇ, ਤੁਸੀਂ ਇੱਥੇ ਕਰੀ ਜਾਂਦੇ ਹੋ।
ਉਹ ਮੈਂ ਕੀ ਕਰਨਾ ਵਾ, ਮੈਨੂੰ ਤੇ ਮੰਮੀ ਅਜੀਬ ਹੀ ਗੱਲਾਂ ਕਰੀ ਜਾਂਦੀ, ਮੈਨੂੰ ਸਮਝ ਨੀ ਲੱਗਦੀ ਕੁਛ ਵੀ। ਤੂੰ ਦੱਸ ਮੈਨੂੰ ਕਿਹੜੀ ਗੱਲ ਹੈਗੀ, ਕੋਈ ਗੱਲ ਹੈਗੀ ਕਰਨ ਵਾਲੀ ਕੋਈ ਗੱਲ?
ਨਹੀਂ ਤੇ ਅਜੀਬ ਕਿਹੜੀ ਗੱਲ ਕੀਤੀ? ਕੋਈ ਗੱਲ ਦੱਸੋਗੇ ਤੇ ਮੈਨੂੰ ਪਤਾ ਲੱਗੂ ਕ- ਗੱਲ ਕਿਹੜੀ ਕਰਨ ਵਾਲੀ। ਮੈਨੂੰ ਕੀਤਾ ਕੀ ਗੱਲ ਤੋਂ ਕੀਤੀ?
ਗੱਲ ਕੀ ਕਰਨ ਵਾਲੀ ਹੈ? ਮੰਮੀ ਆਂਦੀ ਇਹ ਸਾਬੀ ਜਿਹੜਾ ਵਾ ਸੁੱਖ ਦੇ ਮਗਰ ਲੱਗਾ ਵਾ। ਸੁੱਖ ਵਿਚਾਰੀ ਕੀ, ਤੂੰ ਵੀ ਉਹ ਗੱਲ ਕਹਿਤੀ,
ਤੇ ਸੱਚੀ ਗੱਲ ਆ, ਸੱਚੀ ਗੱਲ ਆ। ਆਹੋ ਤੇ ਝੂਠੀ ਥੋੜਾ ਵਾ ਇਹ।
ਹੱਦ ਹੋ ਗਈ ਤੇਰੇ ਵਾਲੀ, ਤੂੰ ਵੀ ਉਹ ਗੱਲ ਕਹਿਤੀ।
ਤੇ ਸਹੀ ਗੱਲ ਆ, ਹੋਰ ਕੀ,
ਉਹ ਵਿਚਾਰੀ ਕਿਹੜੀ ਬੰਦਾ ਉਹਨੂੰ ਮਗਰ ਲਾਇਆ, ਦੱਸ ਮੈਨੂੰ ਪਹਿਲਾਂ।
ਸਹੀ ਗੱਲ। ਮੇਕਅਪ ਦਾ ਸਮਾਨ ਕਿਤੇ ਇੰਨਾ ਢੇਰਾਂ ਦੇ ਢੇਰ ਘਰ ਆਉਣ ਡਿਆ, ਕਈ ਕੁਛ, ਤੁਹਾਨੂੰ ਕੀ ਪਤਾ ਲੱਗਦਾ ਵਾ?
ਤੇ ਇਹਦੇ ਮੇਕਅਪ ਦੇ ਸਮਾਨ ਨਾਲ ਉਹਨਾਂ ਕੋਈ ਫਰਕ ਪੈਂਦਾ ਵਾ?
ਮੇਰੀ ਗੱਲ ਸੁਣੋ, ਕਾਹਲ ਨਹੀਂ ਪਈਦਾ ਹੁੰਦਾ। ਮੰਮੀ ਤੇ ਆਪਣੇ ਥਾਂ ਖਪਦੀ ਰਹਿੰਦੀ ਆ ਵੀ ਸਾਬੀ ਤੁਹਾਨੂੰ ਪਤਾ ਰੰਗ ਪੱਕਾ ਵਾ।
ਹਾਂ,
ਮੰਮੀ ਤੇ ਖੁਸ਼ ਹੋ ਗਈ ਸੀ ਵੀ ਚੱਲ ਗੋਰੀ ਚਿੱਟੀ ਆ, ਗਾੜੀ ਬੱਚਿਆਂ ਦਾ ਬੜਾ ਫਰਕ ਪੈਂਦਾ ਵਾ ਹਨਾ, ਮਾਂ ਪਿਓ ਦੇ ਨਾਲ ਜੇ ਉਹੋ ਜਿਹੇ ਰੰਗ ਦੀ ਆ ਜੇ, ਚੱਲ ਗੋਰੀ ਚਿੱਟੀ ਨਾ ਉਹ ਕਰਨ ਡਏ ਬੱਚਾ ਕੋਈ ਗਾ। ਹੁਣ ਇਹ ਤੇ ਜਨਾਨੀ ਦੇ ਹੱਥ ਵੱਸ ਹੁੰਦਾ ਨਾ ਸਾਰਾ ਕੁਛ, ਤੇ ਬਲਾ ਪਾ ਕੇ ਤੇ ਇੱਧਰ ਤੇ ਉੱਧਰ ਤੇ ਉਹ ਤੇ ਮੰਮੀ ਵਿਚਾਰੀ ਤੇ ਆਪਣੇ ਥਾਂ ਤੇ ਪਤਾ ਅਸੀਂ ਕਾਂ ਵਾਂਗੂ ਸਾਰੀ ਦਿਹਾੜੀ ਉਹਦੇ ਤੇ ਨਿਗਾਹ ਰੱਖਦੀਆਂ, ਉਹ ਨਾ ਹੋਵੇ ਵੀ ਕਿਤੇ ਕੋਈ ਹੋਰ ਹੀ ਗੱਲ ਬਣ ਜਾਂਦੀ ਹੋਵੇ।
ਉਹ ਨਹੀਂ ਗੁਰਮੀਤ ਨੇ ਤੈਨੂੰ ਵਿਚਾਰੀ ਉਹ ਭਲੀ ਮਾਨਸ ਵਿਚਾਰੀ ਇੰਨੀ ਗੱਲਾਂ ਐਦਾਂ ਦੀਆਂ ਗੱਲਾਂ ਤੋਹਮਤਾਂ ਲਾਉਣੀਆਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ, ਇਹ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ ਤੁਹਾਨੂੰ ਇਹ ਗੱਲਾਂ।
ਜਾਓ ਗਾਂ ਜਾਓ ਗਾਂ, ਤੁਹਾਡੇ ਦਿਮਾਗ 'ਚ ਨਹੀਂ ਫਾਸੇ, ਤੁਹਾਡੇ ਦਿਮਾਗ 'ਚ ਨਹੀਂ ਫਾਸੇ। ਸਾਨੂੰ ਸੋਭਾ ਨਹੀਂ ਦਿੰਦੀਆਂ ਤਾਂ ਸੋਭਾ ਉਹਨੂੰ ਵੀ ਨਹੀਂ ਦਿੰਦੀਆਂ ਇਹੋ ਜਿਹੀਆਂ ਗੱਲਾਂ।
ਓਦਾਂ ਵਿਚਾਰੀ ਦੀ ਆਦਤ ਹੈਗੀ ਆ ਵੀ ਲਾ ਪਾ ਕੇ ਥੋੜਾ ਤਿਆਰ ਹੋ ਕੇ ਰਹਿੰਦੀ ਆ, ਸਵੇਰੇ ਸਾਰਾ ਦਿਨ ਕੰਮ ਕਰਦੀ ਆ, ਕੰਮ ਨਹੀਂ ਕਰਦੀ ਕੀ ਗੱਲ, ਕੰਮ ਕਰਦੀ ਆ ਨਾ, ਸਭ ਕੁਝ ਕਰਦੀ ਆ।
ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਨੂੰ ਤੁਹਾਨੂੰ ਗੱਲ ਦੱਸਾਂ, ਮੇਰੀ ਗੱਲ ਸੁਣੋ, ਮੰਮੀ ਨੂੰ ਤੇ ਇੱਥੋਂ ਤੱਕ ਆ ਵੀ ਇਹ ਵਸਣ ਕਿੱਦਾਂ ਡਈ ਆ, ਇਹਨੇ ਵਸਣਾ ਵੀ ਆ ਕਿ ਨਹੀਂ ਵਸਣਾ ਸਾਬੀ ਦੇ? ਤੁਸੀਂ ਕਿੱਥੇ ਫਿਰਦੇ ਜੇ?
ਰਹਿਣ ਦੇ, ਤੈਨੂੰ ਪਤਾ ਹੈ ਸਾਬੀ ਉਹ ਵਿਚਾਰਾ ਟੁੱਟ ਟੁੱਟ ਕੇ ਉਹਨੂੰ, ਸਾਬੀ ਉਹਨੂੰ ਟੁੱਟ ਟੁੱਟ ਕੇ ਪੈਂਦਾ ਵਾ।
ਹਾਏ ਹਾਏ ਵੇ ਰੱਬਾ, ਇਹ ਬੰਦੇ ਨੂੰ ਕੌਣ ਸਮਝਾਵੇ?
ਉਹ ਵਿਚਾਰੀ ਕਦੀ ਕਦੀ ਮੈਨੂੰ ਦੱਸਦੀ ਜਾਂਦੀ, ਭਾਜੀ ਦੱਸ ਮੈਂ ਕੀ ਕਰਾਂ, ਮੈਨੂੰ ਗਾੜੀਓ ਜਦੋਂ ਵੀ ਹੁੰਦਾ ਔਖਾ, ਮੇਰੇ ਨਾਲ ਔਖਾ ਹੁੰਦਾ, ਮੰਮੀ ਮੇਰੇ ਨਾਲ ਔਖੀ ਹੁੰਦੀ ਆ, ਤੂੰ ਉਹਦੇ ਨਾਲ ਔਖੀ ਹੁੰਦੀ ਆ।
ਤੇ ਮੇਰੀ ਗੱਲ ਸੁਣ ਲਓ, ਖਬਰਦਾਰ ਅੱਜ ਤੋਂ ਗਾ ਭਾਜੀ ਔਖੇ ਹੁੰਦੇ ਉਹ ਹੁੰਦੇ, ਇਹਦਾ ਦੁੱਖ ਸੁੱਖ ਕਰਨ ਦਾ ਤੁਹਾਡੇ ਨਾਲ ਕੀ ਮਤਲਬ ਹੈਗਾ ਵਾ?
ਕਿਉਂ ਵਿਚਾਰੀ ਸਾਡੀ ਇੱਥੇ ਛੋਟੀ ਭੈਣ ਵਰਗੀ ਮੇਰੇ ਹੱਥ ਦੁੱਖ ਨਹੀਂ ਕਰ ਸਕਦੇ?
ਆਪਣੇ ਥਾਂ ਤੇ ਚੁੱਪ ਰਿਹਾ ਕਰੋ, ਮੈਂ ਤਾਂ ਭਾਵੇਂ ਭੈਣਾਂ ਵਰਗੀ, ਆਪਣੇ ਥਾਂ ਤੇ ਚੁੱਪ ਰਿਹਾ ਕਰੋ। ਮੈਂ ਮੰਮੀ ਨੂੰ ਦੱਸ ਦੇਣਾ ਫਿਰ, ਫੇਰ ਨਾ ਆਖਿਓ।
ਹੱਦ ਹੋ ਗਈ ਤੇਰੇ ਵਾਲੀ, ਉਹ ਭੈਣਾਂ ਵਰਗੀ ਵਿਚਾਰੀ ਛੋਟੀ ਦਰਾਣੀ ਸਾਡੀ।
ਆਪਣੇ ਥਾਂ ਤੇ ਮੈਂ ਤੁਹਾਨੂੰ ਆਖਿਆ ਨਾ, ਤੁਸੀਂ ਚੁੱਪ ਰਹਿਣਾ, ਤੁਸੀਂ ਉਹਦੀ ਸਾਈਡ ਨਹੀਂ ਲੈਣੀ। ਤੁਹਾਨੂੰ ਜਿਹੜੀ ਗੱਲ ਸਮਝਾਤੀ ਆ ਨਾ ਉਹ ਠੀਕ ਹੈ। ਅਸੀਂ ਦੋਵੇਂ ਨੀਆਂ ਪਾਗਲਾਂ ਨੀ ਗੀਆਂ ਜਿਹੜੀਆਂ ਅਸੀਂ ਘਰ ਵੇਖਣ ਦਈਆਂ।
ਉਹ ਜਾ ਪਰੇ, ਤੁਹਾਡਾ ਇਹੋ ਹੀ ਰੰਡੀ ਰੋਣਾ ਰਹਿਣਾ।
ਆਹ ਸਾਡਾ ਰੰਡੀ ਰੋਣਾ ਰਹਿਣਾ। ਇਹ ਕਿੱਡੇ ਵੱਡੇ ਹਮਦਰਦ ਆ ਇਹ। ਦੱਸਦੀ ਆ ਨਾ ਮੰਮੀ ਨੂੰ ਵੀ ਮੰਮੀ ਇਹਨਾਂ ਦੇ ਆ ਵਾ, ਇਹ ਗੱਲਾਂ ਸੁਣ ਲੈ ਇਹਨਾਂ ਦੀਆਂ, ਇਹਨਾਂ ਨੂੰ ਹਮਦਰਦੀ ਜ਼ਿਆਦਾ ਆਉਣ ਡਈ। ਹਾ ਹਾ ਸੁੱਖ ਹੋ ਗਈ ਕਿ ਕਿਹੜਾ ਉਂਤਰਾ ਮੈਂ ਨੀ ਆ, ਕੀ ਨਮੂਨਾ ਹੋ ਗਿਆ।
ਤੂੰ ਇੱਥੇ ਬੈਠਾ ਰਿਹਾ ਕਰ, ਤੇ ਤੂੰ ਕੀ ਰੌਲਾ ਪਾਇਆ ਬਾਹਰਲੇ ਬੰਨੇ?
ਕਾਹਦਾ ਰੌਲਾ?
ਤੇਰਾ ਕੀ ਪੰਗਾ ਰਹਿੰਦਾ ਵਾ? ਤੂੰ ਜਨਾਨੀਆਂ 'ਚ ਖੱਪ ਜੀ ਪਾਈ ਰੱਖਦਾ ਚੌਵੀ ਘੰਟੇ, ਤੇਰਾ ਕੋਈ ਸਾਦਾ ਹੈਗਾ ਕੋਈ ਕੰਮ ਧੰਦਾ ਕਿ ਨਹੀਂ ਹੈਗਾ ਤੈਨੂੰ ਕੋਈ ਵੀ?
ਉਹ ਕੋਈ ਰੌਲਾ ਨਹੀਂ ਪਾਇਆ ਵੀਰ, ਕਾਹਦਾ ਰੌਲਾ ਪਾਤਾ ਮੈਂ?
ਪਹਿਲੀ ਗੱਲ ਤਾਂ ਤੇਰਾ ਹੁੰਦਾ ਨਹੀਂ, ਜੇ ਤੇਰਾ ਹੋ ਗਿਆ ਤੇ ਹੁਣ ਉਹਨੂੰ ਸਵਾਰ ਨਾਲ ਕੰਮ ਕਰਨਾ ਰੱਖ ਲਾ ਉਹਨੂੰ ਸਵਾਰ ਨਾਲ।
ਉਹ ਮੈਂ ਉਹਨੂੰ ਕੀ ਕਿਹਾ ਵਾ, ਕਿਹੜਾ ਸਿਰ ਪਾੜਤਾ ਉਹਦਾ?
ਸਿਰ ਨਹੀਂ ਪਾੜਦਾ ਤੂੰ। ਮੰਮੀ ਨੂੰ ਕੀ ਮੰਮੀ ਕਹਿੰਦੀ ਆ? ਉਹ ਤੋਂ ਗੁਰਮੀਤ ਉਹ ਗੱਲ ਕਹਿੰਦੀ ਹੁੰਦੀ, ਪੁੱਠ ਸਿੱਧੀਆਂ ਹਰਕਤਾਂ ਕਰਦੀ ਰਹਿੰਦੀ ਆ। ਉਹਨੂੰ ਵਿਚਾਰੀ ਨੂੰ ਉਹਨੂੰ ਕੀ, ਇਹਨੂੰ ਤੈਨੂੰ ਦੱਸ ਮੈਨੂੰ ਕੀ ਬਣਾਇਆ ਉਹਦਾ ਤੁਸੀਂ?
ਉਹ ਕੁਛ ਨਹੀਂ ਬਣਾਇਆ ਉਹਦਾ ਵੀਰ, ਜੋ ਕਹਿੰਦੀ ਉਹ ਲੈ ਕੇ ਦਿੰਨੇ ਆ। ਨਾਲੇ ਜਨਾਨੀ ਮੇਰੀ, ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਜੇ।
ਹੱਦ ਹੋ ਗਈ ਤੇਰਾ। ਉਹ ਟੈਨਸ਼ਨ ਮੈਂ ਲੈਂਦਾ ਨਹੀਂ, ਘਰ ਦੇ ਵਿੱਚ ਵੱਡਾ ਵਾਂ, ਟੈਨਸ਼ਨ ਲੈ ਸਕਦਾ ਮੈਂ? ਕੀ ਗੱਲ, ਘਰ ਦੇ ਵਿੱਚ ਕਲੇਸ਼ ਪੈਂਦਾ ਵਾ।
ਕਦੀ ਮੈਂ ਤੁਹਾਨੂੰ ਕਿਹਾ ਭਾਬੀ ਬਾਰੇ?
ਭਾਬੀ ਬਾਰੇ ਕਹਿ ਕਿੱਦਾਂ ਦੇਗਾ? ਮੈਂ ਉਹਨੂੰ ਕੋਈ ਮਾੜਾ ਚੰਗਾ ਕਹਿਣਾ ਕੋ? ਮੈਂ ਮਾੜਾ ਚੰਗਾ ਕਹਿਣਾ ਉਹਨੂੰ? ਜਨਾਨੀਆਂ ਕੋ ਜਨਾਨੀ ਰੱਖੀ ਆ।
ਉਹ ਮੈਂ ਕਿਹੜਾ ਇਹਨੂੰ ਕੀ ਕਹਿਤਾ ਵਾ? ਮੈਂ ਵੀ ਤੇ ਗੱਲਾਂ ਹੀ ਕੀਤੀਆਂ ਉਦਾਂ ਹੀ। ਜੇ ਇਹਦਾ ਕਸੂਰ ਹੈ ਤੇ ਮੈਂ ਗੱਲ ਕੀਤੀ ਆ।
ਕੀ ਕਸੂਰ ਕੀ ਉਹਦਾ, ਦੱਸ ਮੈਨੂੰ ਪਹਿਲਾਂ।
ਨਾ ਦਸਵੇਂ ਕੁ ਦਿਨ ਕਹਿੰਦੀ ਮੈਨੂੰ ਆ ਲਿਆ ਦੋ, ਅੱਖਾਂ ਤੇ ਲਾਉਣ ਲਈ ਕੋਹ, ਕਦੀ ਮੂੰਹ ਤੇ ਲਾਉਣ ਲਈ ਕੋਹ ਹੈ, ਕਦੀ ਮੈਨੂੰ ਸੁਰਖੀ ਲਿਆ ਦੋ, ਕਦੀ ਬਿੰਦੀ ਲਿਆ ਦੋ। ਮੈਂ ਕਿੱਥੋਂ ਲਿਆ ਲਿਆ ਦਵਾਂ?
ਫੇਰ ਕੀ ਹੋ ਗਿਆ ਵਾ? ਜਨਾਨੀ ਆ ਤੇ ਬੰਦੇ ਦਾ ਫਰਜ਼ ਹੁੰਦਾ ਵਾ ਜਨਾਨੀ ਨੂੰ ਹਾਰ ਸ਼ਿੰਗਾਰ ਲਿਆ ਕੇ ਦੇਣਾ,
ਤੁਸੀਂ ਕਿੰਨਾ ਲਿਆ ਲਿਆ ਦਿੰਦੇ?
ਤੇ ਮੈਂ ਵੀ ਲਿਆ ਕੇ ਦਿੰਦਾ ਹੀ।
ਬਹੁਤ ਕੀ ਪਤਾ ਹੀ ਆ ਮੈਨੂੰ।
ਜਦੋਂ ਉਮਰ ਸੀ ਉਹਦੀ ਲਾਉਣ ਦੀ, ਉਦੋਂ ਲਾਉਂਦੀ ਰਹੀ ਆ ਉਹ।
ਹੁਣ ਕਿਹੜੀ ਉਮਰ ਹੈ ਨੀ?
ਹੁਣ ਯਾਰ ਫਿਰ ਕੀ ਹੋ ਗਿਆ? ਹੁਣ ਨਹੀਂ ਹੈਗੀ ਉਮਰ ਤੇ ਫਿਰ ਕੀ, ਉਹਨਾਂ ਨਹੀਂ ਹਾਰ ਸ਼ਿੰਗਾਰ ਲਾਉਂਦੀ?
ਉਹ ਵੀਰ ਐਵੇਂ,
ਕਈਆਂ ਦਾ ਸ਼ੌਂਕ ਹੁੰਦਾ। ਮੇਰੀ ਗੱਲ ਸੁਣ, ਮੇਰਾ ਸ਼ੌਂਕ ਹੈਗਾ ਵਾ, ਮੈਨੂੰ ਨਹੀਂ ਲੀੜਾ ਅ, ਪਾਉਣ ਦੀ ਨਹੀਂ ਹੈਗਾ ਕੁਝ ਵੀ, ਜਿੱਦਾਂ ਦਾ ਹੈਗਾ ਕੋਈ ਚੱਕਰ ਨਹੀਂ ਹੈਗਾ। ਤੇਰਾ ਸ਼ੌਂਕ ਹੈਗਾ ਤੈਨੂੰ ਪਾਉਣ ਦਾ ਹੋਊਗਾ, ਉਹਨੂੰ ਸ਼ੌਂਕ ਹੈਗਾ ਵਾ, ਉਹਨੂੰ ਹੈਗਾ ਸ਼ੌਂਕ ਲਾਉਣ ਪਾਉਣ ਹਣਾਉਣ ਦਾ, ਉਹਨੂੰ ਸ਼ੌਂਕ ਹੈਗਾ ਤੇ ਉਹਨੂੰ ਪਾਉਣ ਲਾਉਣ ਦਾ, ਤਾਂ ਫਿਰ ਕੀ ਚੱਲਿਆ?
ਉਹ ਵੀਰ ਨਿੱਕੀ ਜੀ ਗੱਲ ਐਵੇਂ ਟੰਮਣੇ ਤੇ ਨਾ ਚੜਾਓ, ਕੋਈ ਗੱਲ ਨਹੀਂ ਹੋਈ ਵੀ।
ਮੈਂ ਟੰਮਣੇ ਤੇ ਚਾੜੀ ਆ?
ਹੋਰ
ਕੀ ਹੋ ਗਿਆ?
ਤੂੰ ਕਿੱਧਰ ਆ ਗਈ ਆ?
ਬਹਿ ਜਾ ਸੁੱਖ ਇੱਥੇ।
ਇੱਥੇ ਕਾਹਤੋਂ ਬੈਠੀ ਆ? ਚੱਲ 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 ਬਾਹਰ।
ਤੂੰ ਪੈਣਾ ਕਿੱਦਾਂ ਉਹਨੂੰ ਦੱਸ ਮੈਨੂੰ ਪਹਿਲਾਂ ਹੈ?
ਸਾਡੀ ਵੀਰ ਵੀਰ ਦੀ ਭਰਾਵਾਂ ਭਰਾਵਾਂ ਦੀ ਗੱਲ ਹੋਣ ਡਈ ਆ, ਤੂੰ ਐਵੇਂ ਵਿੱਚ ਆ ਗਈ।
ਬਹਿ ਜਾ ਇੱਕ ਮਿੰਟ ਸੁੱਖ ਤੋਂ ਇੱਥੇ, ਤੂੰ ਪੈਣਾ ਕਿੱਦਾਂ ਉਹਨੂੰ ਦੱਸ ਮੈਨੂੰ ਪਹਿਲਾਂ।
ਨਹੀਂ ਨਹੀਂ ਬਹਿਣਾ, ਚੱਲ ਉੱਠ ਜਾ ਇੱਥੋਂ। ਤੈਨੂੰ ਮੈਂ ਕਿਹਾ ਬਾਹਰ ਚੱਲ।
ਹੱਦ ਹੋ ਗਈ ਤੇਰੇ ਵਾਲੀ, ਵਾ ਕਮਾਲ ਦੀ ਗੱਲ ਆ ਤੇਰੀ।
ਉਹ ਹੱਦ ਨਹੀਂ ਹੋਈ, ਤੂੰ ਵੀ ਚੁੱਪ ਕਰ। ਤੈਨੂੰ ਕਿਹਾ ਬਾਹਰ ਚੱਲ।
ਤੂੰ ਤੂੰ ਉਹਦੇ ਗੁੱਸੇ 'ਚ ਵੇਖਣਾ ਨਹੀਂ ਵੱਡੇ ਛੋਟੇ ਨੂੰ ਕਿਸੇ ਨੂੰ ਵੇਖਣਾ ਕਿੱਦਾਂ ਵਾ।
ਉਹ ਚੱਲ, ਮੈਂ ਆਪਣੀ ਘਰ ਦੀ ਨੂੰ ਡਿਆਂ ਦਬਕੇ ਮਾਰ। ਚੱਲ
ਤੇਰੀ ਘਰ ਦੀ ਆ ਤੇ ਉਹ ਮੇਰੀ ਵੀ ਕੁਛ ਲੱਗਦੀ ਆ।
ਨਾ, ਤੁਹਾਡੀ ਕੀ ਲੱਗਦੀ ਆ?
ਮੈਂ ਭੈਣ ਬਣਾਇਆ ਉਹਨੂੰ ਪਹਿਲੇ ਦਿਨੋਂ ਹੀ, ਮੇਰੀ ਭੈਣ ਵਾ ਉਹ।
ਉਹ ਵੀਰ, ਜੇਠ ਭਰਜਾਈਆਂ ਕਿਤੇ ਨਹੀਂ ਭੈਣਾਂ ਬਣਦੀਆਂ ਵੇਖੀਆਂ।
ਤੇਰੇ ਦਿਮਾਗ 'ਚ ਕੀੜਾ ਹੈਗਾ ਨਾ, ਤੇ ਤੇਰੇ ਦਿਮਾਗ 'ਚੋਂ ਕੀੜਾ ਨਹੀਂ ਨਿਕਲ ਸਕਦਾ। ਮੈਂ ਮੰਨਦਾ ਨਾ ਤੇ ਮੈਂ ਮੰਨਦਾ ਰਹਿਣਾ ਉਹਨੂੰ ਭੈਣ ਆਪਣੀ, ਬਸ ਖਾਲੀ। ਤੂੰ ਜੋ ਮਰਜ਼ੀ ਕਹਿ, ਤੇਰੇ ਕਹਿਣ ਦਾ ਨਹੀਂ ਕੋਈ ਫਰਕ ਪੈਂਦਾ ਮੈਨੂੰ।
ਆ ਜ਼ਿਆਦਾ ਨਹੀਂ ਹੋਣ ਡਿਆ ਹੁਣ,
ਤੇਰੇ ਕਹਿਣ ਤੇ ਕੋਈ ਫਰਕ ਨਹੀਂ ਪੈਂਦਾ। ਤੇ ਤੂੰ ਮੇਰੀ ਗੱਲ ਸੁਣ ਲੈ, ਥੋੜਾ ਜਿਹਾ ਚੱਜ ਨਾਲ ਰਹਿਣਾ ਸਿੱਖ ਲੈ ਘਰ ਦੇ ਵਿੱਚ।
ਚੱਜ ਨਾਲ ਹੀ ਰਹਿਣ ਡਿਆ ਮੈਂ।
ਘਰ ਦੀਆਂ ਬਾਹਰ ਦੀਆਂ ਗੱਲਾਂ ਜਿਹੜੀਆਂ ਨਾ, ਕੰਮ ਬਾਹਰ ਦੇ ਕੰਮ ਕਰਨੇ ਸਿੱਖ, ਬਾਹਰ ਦੇ ਕੰਮ ਕਰ, ਘਰ ਦੇ ਵਿੱਚ ਕੋਈ ਦਖਲਅੰਦਾਜ਼ੀ ਜਿਹੜੀ ਆ ਸਿੱਖ। ਘਰ ਦੇ ਵਿੱਚ ਮੰਮੀ ਤੇ ਗੁਰਮੀਤ ਹੈਗੀਆਂ ਦਖਲਅੰਦਾਜ਼ੀ ਦੇਣ ਨੂੰ। ਉਹ ਅਗਰ ਸਿਰ ਪਾੜਦੀ ਨਾ ਇੱਕ ਦੂਜੇ ਦੇ ਤੇ ਉਹਨਾਂ ਦੇ ਸਿਰ ਵੰਡਾਈ ਦੇ ਹੁੰਦੇ ਸਗੋਂ ਵੀ ਆਣ ਕੇ ਸੁਲ੍ਹਾ ਸਫਾਈ ਕਰਾਈਦੀ ਆ ਵੀ ਏਦਾਂ ਕਰਨੀ ਤੇ ਏਦਾਂ ਨਹੀਂ ਕਰਨੀ।
ਆਹੋ, ਤੁਸੀਂ ਕਹਿੰਦੇ ਘਰ ਚ ਨਹੀਂ ਆ, ਮੈਂ ਘਰ ਚ ਨਹੀਂ ਆ?
ਹਾਂ, ਜਨਾਨੀ ਨੂੰ
ਕੰਮ ਘਰ ਸਾਰੇ ਮੈਂ ਕਰਾਂ।
ਘਰ 'ਚ ਤੂੰ ਹੈਗਾ ਵਾ, ਘਰ ਦੇ ਤੂੰ ਪੁੱਠੇ ਕੰਮ ਕਰਦਾ ਵਾ। ਹਾਂ, ਸਿੱਧੇ ਕੰਮ ਨਹੀਂ ਹੈਗੇ ਤੇਰੇ, ਪੁੱਠੇ ਕੰਮ ਕਰਦਾ ਘਰ ਦੇ ਵਿੱਚ।
ਕੋਈ ਨਹੀਂ ਪੁੱਠੇ ਕਰਦਾ, ਆਣ ਕੇ ਤੁਸੀਂ ਲੱਗੇ ਜੇ ਪੁੱਠੇ ਕਰਨ, ਪੁੱਠੀਆਂ ਸਿੱਧੀਆਂ ਗੱਲਾਂ ਛੇੜਨ ਇੱਥੇ ਕਲੇਸ਼ ਪਾਉਣ ਨੂੰ। ਜਾਓ ਜਾਓ, ਕੰਮ ਕੰਮ ਕਰੋ ਆਪਣਾ ਜਾ ਕੇ।
ਜੀ ਗੱਲ ਕਰ, ਨਿੱਕਾ ਤੇ ਵੱਸ ਚ ਕੀਤਾ ਹੀ ਕੀਤਾ ਸੀ ਤੇ ਪਤਾ ਨਹੀਂ ਆ ਓਦਾਂ ਤੇ ਹੈ ਹੀ ਹੈ ਇਹ, ਮੈਨੂੰ ਲੱਗਦਾ ਕੋਈ ਗੱਲ ਵਾ ਇਹ ਕਰ ਲੈਂਦੀ ਆ ਕੁਛ ਜਾਦੂ ਟੂਣਾ ਵਾ। ਪਤਾ ਨੀ ਕੀ ਕਰਦੀ ਆ। ਉਹਨੂੰ ਦੂਜੇ ਮੁੰਡੇ ਨੂੰ ਵੀ ਹੱਥ ਚ ਕੀਤਾ ਵਾ, ਉਹਦੀ ਵੀ ਉਹਦੇ ਵੱਲ ਦੀ ਪੱਖ ਫੋਰਦਾ ਵਾ, ਹਰ ਗੱਲ ਉਹਦੇ ਵੱਲ ਦੀ ਕਰਨ ਡਿਆ ਵਾ।
ਕੀ ਗੱਲ ਆ ਮੰਮੀ?
ਗੱਲ ਕੀ ਆ, ਮਨੀ ਨਾਲ ਗੱਲ ਕਰਨ ਡਈ ਸੀ ਮੈਂ ਸੁੱਖ ਬਾਰੇ ਤੇ ਮਨੀ ਵੀ ਉਹਦੇ ਹੀ ਪ- ਅਹ ਗੁਣ ਗਾਉਣ ਡਿਆ ਵਾ।
ਸੁਣ ਤੇ ਮੈਂ ਵੀ ਸਭ ਕੁਛ ਡਈ ਆ, ਸਮਝ ਹੀ ਨਹੀਂ ਆਉਂਦੀ ਕੋਈ ਵੀ ਉਹ ਗੱਲ। ਪਤਾ ਨਹੀਂ ਮੰਮੀ ਇਹ ਜਾਦੂ ਟੂਣਾ ਤੇ ਸੁਆਹ ਕਰਨਾ ਈ। ਉਹ ਮੇਕਅਪ ਮੇਕਅਪ ਹੀ ਕਰਨ ਜੋਗੀ ਆ ਉਹ, ਕੁਛ ਨੀ ਸਿਰ 'ਚ ਧੂੜਨ ਜੋਗੀ।
ਪਤਾ ਨੀ ਕੀ ਸਿਰ 'ਚ ਧੂੜਿਆ।
ਮੂੰਹ ਹੀ ਏਦਾਂ ਦਾ ਭੋਲਾ ਜਿਹਾ ਬਣਾ ਛੱਡਦੀ ਆ ਵੀ ਜਿਹੜਾ ਜਿਹਨੂੰ ਕਿਹਨੂੰ ਵੇਖ ਕੇ ਤਰਸ ਆ ਜੇ ਤੇ।
ਤਰਸ ਆ ਜੇ, ਪਤਾ ਕੀ ਆ, ਇਹ ਆ ਭੋਲੀ ਭੋਲੀ ਤੇ ਵਿੱਚੋਂ ਅੰਦਰ ਗੋਲੀ ਆ।
ਹਾਂ, ਇਹੀ ਨਾ ਜਿਹੜਾ ਬੰਦਾ ਉੱਤੋਂ ਭੋਲਾ ਭੋਲਾ ਹੋਵੇ ਨਾ ਤੇ ਨਿਕਲਦਾ ਕੁਝ ਹੋਰ ਹੀ ਹੁੰਦਾ। ਆਹ ਚੀਜ਼ ਹੀ ਇਹਦਾ ਫੇਸ ਹੀ ਏਦਾਂ ਦਾ ਵਾ, ਵੇਖ ਕੇ ਤੇ ਅਗਲੇ ਬੰਦੇ ਨੂੰ ਤਰਸ ਆ ਜਾਂਦਾ ਵਾ।
ਤਰਸ ਆ ਜਾਂਦਾ ਤਰਸ, ਮਨੀ ਇੰਨਾ ਤਰਸ ਕਰਨ ਡਿਆ ਵੀ ਬੇਹਿਸਾਬਾ ਉਹਦੇ ਉੱਤੇ।
ਮੈਨੂੰ ਤੇ ਆਪ ਹੈਰਾਨਗੀ ਹੋਣ ਡਈ ਆ ਵੀ ਵੇਖ ਤੇ ਸਹੀ ਇਹਨਾਂ ਨੂੰ ਕਿੱਡਾ ਮੈਂ ਨੀ ਆ ਉਹਦਾ ਪੱਖ ਆਉਣ ਡਿਆ ਈ।
ਮਨੀ ਤੇ ਕ- ਸਾਬੀ ਨੇ ਤੇ ਕਰਨਾ ਕਰਨਾ ਸੀ, ਮਨੀ ਵੀ ਸੋਚਣ ਡਿਆ ਇਹ ਗੱਲ ਵੀ ਹਾਂ ਸੁੱਖ ਏਦਾਂ ਕਰ ਨਹੀਂ ਸਕਦੀ।
ਕੋਈ ਗੱਲ ਨੀ ਮੰਮੀ, ਕਰ ਲੈਂਦੇ ਇਹਨਾਂ ਨੂੰ ਮਨ ਮਰਜ਼ੀਆਂ। ਇਹ ਸਾਬੀ ਦੇ ਕੰਨ ਖਿੱਚਨੇ ਆ ਨਾ ਚੰਗੀ ਤਰ੍ਹਾਂ।
ਸਾਬੀ ਨੇ ਵੀ ਕੀ ਪਤਾ ਕੀ ਜਵਾਬ ਦੇਣਾ ਵਾ।
ਜਵਾਬ ਉਹਨੇ ਕੀ ਦੇਣਾ ਵਾ, ਕੰਮ ਆ ਜਾਊਗਾ ਸੁੱਤਰ, ਫਿਕਰ ਕਿਉਂ ਕਰਦੇ ਆ? ਸੁਣ ਡਈ ਹਾਂ ਮੈਂ ਅੰਦਰ ਖਿਜ ਖਿਜ ਕੇ ਪੈਣ ਡਿਆ ਸੀ, ਇਹ ਵੀ ਲਾਗੇ ਬੈਠੇ ਹਮਦਰਦੀਆਂ ਡਏ ਸੀ ਨਾ, ਮੈਂ ਨੀ ਗਾਂਹ ਗਈ, ਮੈਂ ਖਸਮਾਂ ਨੂੰ ਖਾਓ ਜਾ ਕੇ।
ਪਰ ਇਹਦੀ ਗੱਲ ਫਰਜ਼ ਨਹੀਂ ਹੈਗਾ ਲਾਗੇ ਜਾਣ ਦਾ, ਕਿਉਂ ਵੀ ਭਰਾ ਭਰਾ ਗੱਲ ਕਰਨ ਦੇ ਸੀ ਵਿੱਚ, ਇਹ ਕਰਨ ਵੀ ਕੀ ਗਈ ਸੀ, ਖੇਡਣਾ ਤੇ ਆਪੇ ਹੀ ਉਹਨੇ।
ਤੇ ਚੌਧਰ ਜੀ ਨੀ ਜਗਾਉਣੀ ਉਹਨੇ, ਦੱਸਣਾ ਨੀ ਵੀ ਮੈਂ ਭੋਲੀ ਆ।
ਲੰਬੜਦਾਰ ਨਹੀਂ ਬਣਦੀ ਵਿੱਚ ਵਿੱਚ।
ਉਹੋ ਹੀ ਨਾ, ਲੰਬੜਦਾਰਨੀ ਜ਼ਿਆਦਾ ਬਣਦੀ ਆ। ਜੇ ਕੋਈ ਬਾਹਰੋਂ ਆ ਗਿਆ ਤੇ ਫਟਕ ਭੱਜ ਕੇ ਚੌਂਕੇ 'ਚ ਵੜ ਗਈ, ਫਲਾਣੇ ਨੂੰ ਪਾਣੀ ਦੇ, ਢਮਕਾਣੇ ਦੇ। ਇਹ ਤਾਂ ਤਾਂ ਭੁੜਕਣਾ ਹੀ ਨਹੀਂ, ਉੱਤੇ ਉੱਤੇ ਮੁੱਕਦਾ।
ਇੰਨਾ ਨਹੀਂ ਪਤਾ ਵੀ ਵੱਡਾ ਘਰ 'ਚ ਕੋਈ ਹੈਗਾ, ਆਪੇ ਵੱਡਾ ਗਾਂਹ ਹੋਊਗਾ, ਗਾੜੀ ਭੁੜਕ ਕੇ ਆਪ ਹੋ ਜਾਣਾ ਵੀ ਜਾਵਾਂ ਛੇਤੀ ਨਾਲ ਵੇਖਾਂ ਕੌਣ ਵਾ।
ਏਦਾਂ ਹੀ ਕਰਦੀ ਆ, ਇਹਦਾ ਤੇ ਇਹੋ ਹੀ ਹਾਲ ਰਹਿਣਾ ਵਾ। ਤੇ ਚਿੰਤਾ ਨਾ ਕਰੋ ਤੁਸੀਂ, ਅੱਜ ਮੈਂ ਸੁਣਿਆ ਸਾਬੀ ਜਿੱਦਾਂ ਗੁੱਸੇ 'ਚ ਪੈਣ ਡਿਆ ਸੀ, ਕੋਈ ਗੱਲ ਨੀ, ਸਾਬੀ ਨੂੰ ਦੱਸਦੇ ਆ ਤੇ ਫਿਰ ਕੋਈ ਨੀ ਇਹਦੇ ਕੰਨਾਂ ਨੂੰ ਹੱਥ ਲਵਾਏ।
ਚਿੰਤਾ ਮੈਨੂੰ ਗੁਰਮੀਤ ਇਹ ਨਹੀਂ ਪਈ ਰਹਿੰਦੀ, ਮੈਂ ਇਹ ਆਨੀ ਆ ਵੀ ਉਹ ਸਾਬੀ ਤੇ ਹੈਗਾ ਹੈਗਾ, ਮਨੀ ਨਾ ਕਿਤੇ ਪੁੱਠੇ ਬੰਨੇ ਲੱਗ ਜੇ, ਵੀ ਮਨੀ ਉਹਨਾਂ ਦੀਆਂ ਗੱਲਾਂ ਚ ਆਉਣ ਡਿਆ ਪਿਆ, ਫੇਰ ਆਪਾਂ ਕੀ ਕਰਾਂਗੇ।
ਨਹੀਂ ਨਹੀਂ, ਏਦਾਂ ਨੀ ਗੱਲਾਂ ਚ ਆਉਂਦੇ ਹੈਗੇ, ਏਦਾਂ ਨੀ ਅਸੀਂ ਗੱਲਾਂ ਚ ਆਉਣ ਦਿੰਦੇ, ਟੈਨਸ਼ਨ ਨਾ ਲਓ ਤੁਸੀਂ। ਸਾਬੀ ਬਥੇਰਾ ਰੌਲਾ ਪਾਉਣ ਡਿਆ, ਤੁਹਾਨੂੰ ਕੀ ਪਤਾ ਮੈਂ ਕਿੰਨਾ ਕੁ ਸੁਣ ਕੇ ਆਈ, ਦੱਸਣ ਤੇ ਨਹੀਂ ਤੁਹਾਨੂੰ।
ਸੁਣ ਕੇ ਤੇ ਆਈ ਆ ਗੁਰਮੀਤ, ਪਤਾ ਨਹੀਂ ਚੌਵੀ ਘੰਟੇ ਮੈਨੂੰ ਚਿੰਤਾ ਹੀ ਲੱਗੀ ਰਹਿੰਦੀ ਇਹਨਾਂ ਦੀ।
ਬਥੇਰਾ ਰੌਲਾ ਚ ਪਾਉਣ ਡਿਆ। ਮੇਰੀ ਤੇ ਚਿੰਤਾ ਹੋ ਗਈ ਅੱਧੀ ਦੂਰ ਉਹਦੀਆਂ ਗੱਲਾਂ ਸੁਣ ਕੇ, ਤੇ ਤੁਹਾਡੀ ਵੀ ਹੋ ਜਾਣੀ ਹੈ, ਚਿੰਤਾ ਨਾ ਕਰੋ ਤੁਸੀਂ।
ਕੀਤਾ ਕਦੋਂ ਹੋਣੀ ਆ, ਮੈਨੂੰ ਇਹੋ ਹੀ ਫਿਕਰ ਪਿਆ ਰਹਿੰਦਾ ਵਾ।
ਮੈਨੂੰ ਤਾਂ ਲੱਗਦਾ ਤੁਸੀਂ ਵੀ ਉਸੇ ਦਿਨ ਦਾ ਇੰਤਜ਼ਾਰ ਕਰਦੇ ਜੇ ਵੀ ਉਹ ਕਿੱਦਣ ਆਉਣਾ।
ਬਸ ਉਸੇ ਦਾ ਹੀ ਹੋਣ ਡਿਆ ਵੀ ਕਿੱਦਣ ਉਹ ਦਿਨ ਆਵੇ।
ਕੋਈ ਗੱਲ ਨਹੀਂ, ਆ ਜਾਊਗਾ, ਉਹ ਦਿਨ ਦੂਰ ਨਹੀਂ ਹੈਗਾ, ਆ ਜਾਊਗਾ। ਮੈਨੂੰ ਤੇ ਬਹੁਤ ਅੱਜ ਨਾ ਮਨ ਨੂੰ ਸ਼ਾਂਤੀ ਜੀ ਮਿਲੀ ਆ ਗੱਲਾਂ ਸੁਣ ਕੇ।
ਤੇਰੇ ਤੇ ਮਨ ਨੂੰ ਸ਼ਾਂਤੀ ਮਿਲ ਗਈ, ਮੇਰੇ ਮਨ ਨੂੰ ਤੇ ਜੇ ਸ਼ਾਂਤੀ ਨਹੀਂ ਨਾ ਮਿਲੀ।
ਕੋਈ ਨੀ ਮਾਤਾ, ਤੇਰੇ ਮਨ ਨੂੰ ਵੀ ਸ਼ਾਂਤੀ ਦਵਾ ਦਿੰਨੇ ਆ, ਫਿਕਰ ਕਿਉਂ ਕਰਦੀ?
ਫਿਕਰ ਤੇ ਇਸੇ ਗੱਲ ਦਾ ਰਹਿੰਦਾ। ਮੈਂ ਗਈ ਅੰਦਰ ਤੇ ਮੈਨੂੰ ਆਂਦਾ ਸਾਰਾ ਕੰਮ ਕਰਦੀ ਆ, ਕਰਦੀ ਉਹ ਕਰਦੀ ਆ, ਰੌਲਾ ਰੱਪਾ ਪਾ ਕੇ ਤੇ ਮੈਨੂੰ ਮੈਂ ਫੇਰ ਬਹਿਸ ਵਸਾ ਕੇ ਬਾਹਰ ਆ ਗਈ।
ਉਹਨੂੰ ਆਖਣਾ ਸੀ ਕੰਮ ਦਾ ਤੇ ਇੱਥੇ ਹੈ ਹੀ ਨਹੀਂਗਾ ਕੋਈ ਵੀ।
ਤੇ ਮੈਂ ਫਿਰ ਇੰਨੀ ਗੱਲ, ਮੈਂ ਕਿਹਾ ਤਿੰਨ ਜਾਣੀਆਂ ਕੰਮ ਤੇ ਇੱਕ ਇੱਕ ਵੀ ਨਹੀਂ ਵੰਡੇ ਆਉਂਦਾ।
ਇੱਕ ਇੱਕ ਨਹੀਂ ਆਉਂਦਾ, ਕੰਮ ਦਾ ਤੇ ਰੌਲਾ ਹੀ ਕੋਈ ਨਹੀਂ, ਆਪੋ ਆਪਣੇ ਸਾਡੇ ਕੰਮ ਨੇ। ਅਸੀਂ ਤਾਂ ਸੂਰਜ ਨਹੀਂ ਉੱਗਣ ਦਿੰਦੀਆਂ ਤੇ ਕੰਮ ਸਾਂਭ ਕੇ ਆਪਣਾ ਵਿਹਲਾ ਹੋ ਜਾਈਦਾ, ਕੰਮ ਦੀ ਤੇ ਕੋਈ ਨੀ ਗੀ।
ਮੈਂ ਗੱਲ ਤੇ ਸਾਰੀ ਹੋਣ ਡਈ ਵੀ ਸਵੇਰੇ ਸਵੇਰ ਲਿੰਬ ਪੋਚ ਕੇ ਬਹਿ ਜਾਂਦੀ, ਸਾਰੀ ਦਿਹਾੜੀ ਫੋਨ ਨਹੀਂ ਛੱਡਦੀ ਏ।
ਇਹੋ ਹੀ ਗੱਲ ਆ ਨਾ, ਇਸੇ ਗੱਲ ਦੀ ਆ ਵੀ ਉਹ ਨਾ ਹੋਏ ਔਂਤਰੀ ਕਿਸੇ ਨਾ ਕਿਸੇ ਬੰਨੇ ਬਦਨਾਮੀ ਕੋਈ ਹੋ ਜੇ।
ਪੁੱਤ ਐਸੇ ਲੱਛਣਾਂ ਤੋਂ ਤੇ ਡਰ ਆਉਂਦਾ ਵਾ ਵੀ ਬੇਇੱਜ਼ਤੀ ਨਾ ਹੋ ਜੇ ਸਾਡੀ। ਤੇ ਪਰ ਇਹ ਆ ਵੀ ਤੂੰ ਕਦੋਂ ਦੀ ਆਈ ਆ, ਕਦੀ ਇਸ ਗੱਲ ਦਾ ਕਿਤੇ ਕਿਸੇ ਗੱਲ ਦਾ ਲਾਮਾ ਆਇਆ ਵਾ? ਜੇ ਕੋਈ ਆਇਆ ਬਾਹਰ ਤੇ ਤੂੰ ਆਵਾਜ਼ ਮਾਰਨੀ, ਮੰਮੀ ਜਾ ਕੇ ਗੇਟ ਖੋਲੋ, ਉਹ ਤੇ ਪਹਿਲਾਂ ਜਾਂਦੀ ਭੱਜੀ।
ਨਾ ਆਪਾਂ ਨੂੰ ਤੇ ਮੰਮੀ ਇਹੋ ਜਿਹਾ ਚਸਕਾ ਹੀ ਨਹੀਂ ਹੈਗਾ ਵੀ ਗੇਟ ਖੋਲੀਏ ਜਾਂ ਕੀ ਕੀ ਨਹੀਂ, ਕੰਮ ਧੰਦਾ ਸਾਂਭ ਕੇ ਆਪਣਾ ਅੰਦਰ ਬਹੀਦਾ ਤੇ ਉਹ ਹੀ ਨੀ ਉੱਠਣ ਨੂੰ ਜੀ ਕਰਦਾ।
ਅਜੇ ਪੁੱਤ ਮੈਂ ਨਾ ਘਰ ਹੋਵਾਂ ਨਾ, ਫੇਰ ਫਰਜ਼ ਵਾ ਤੇਰਾ ਗੇਟ ਖੋਲਣੇ। ਇਹ ਤੇ ਜੇ ਵਿਆਹੀ ਨੂੰ ਕਿੰਨਾ ਕੁ ਚਿਰ ਹੋਇਆ, ਦੋ ਢਾਈ ਸਾਲ ਹੋਏ ਆ, ਤੇ ਇਹ ਗਾੜੀ ਗਾੜੀ ਭੁੜਕਦੀ ਰਹਿੰਦੀ ਆ।
ਹਾਏ, ਉਹ ਤੇ ਇਹ ਚੀਜ਼ ਵੇਂਦੀ ਨਹੀਂ ਆ ਵੀ ਚੱਲ ਜੇ ਮੰਮੀ ਘਰ ਨਹੀਂ ਤੇ ਜਠਾਣੀ ਹੈਗੀ ਆ, ਇਹ ਚੀਜ਼ ਤੇ ਉਹਨੇ ਵੇਖਣੀ ਨਾ ਹੋਈ ਕਦੇ ਵੀ, ਉਹ ਨੀ ਵੇਂਦੀ।
ਉਹਨੂੰ ਉਹਨੂੰ ਇਹ ਹੁੰਦਾ ਵੀ ਮੈਂ ਚੰਗੀ ਬਣ ਜਾ,
ਹਾਂ ਚੰਗੀ, ਪਤਾ ਨੀ ਮੰਮੀ ਚੰਗੀ ਬਣ ਰਹੀ ਹੋ ਕਿ ਕੀ ਹੋਣ ਡਿਆ। ਸਹੀ ਗੱਲ,
ਚੰਗੀ ਬਣਦੀ ਬਣਦੀ ਉਹ ਨਾ ਮਗਰੋਂ ਥੋੜੀ ਸਿਰ 'ਚ ਸਵਾਹ ਹੀ ਪਾ ਜੇ।
ਸਵਾਹ ਹੀ ਪਾ ਜੇ, ਸਹੀ ਗੱਲ ਇਹ ਹੋਈ।
ਸੱਚੀ ਗੁਰਮੀਤ ਕੁਛ ਪਤਾ ਨਹੀਂ ਲੱਗਦਾ ਅਜੇ।
ਮੇਰੀ ਤੇ ਕੋਈ ਗਲਤੀ ਵੀ ਨਹੀਂ ਹੁੰਦੀ, ਮੈਂ ਤੇ ਕੁਛ ਕਿਹਾ ਵੀ ਨਹੀਂ। ਹੁਣ ਹਰ ਗੱਲ ਤੇ ਮੈਨੂੰ ਪੈਂਦੇ ਰਹਿੰਦੇ, ਇੰਨਾ ਮੈਂ ਇੱਜ਼ਤ ਮਾਣ ਦਿੰਦੀ ਇਹਨਾਂ ਨੂੰ। ਅੱਜ ਤੇ ਭਾਜੀ ਦੇ ਸਾਹਮਣੇ ਹੀ ਮੇਰੀ ਬੇਇੱਜ਼ਤੀ ਕਰਕੇ ਰੱਖਤੀ ਆ। ਮੇਰੀ ਤੇ ਮਾਂ ਵੀ ਨਹੀਂ ਹੈ ਜਿਹਨੂੰ ਮੈਂ ਫੋਨ ਕਰਕੇ ਦੱਸਾਂ। ਦੋ ਸਾਲ ਤੋਂ ਇਹੀ ਕੁਛ ਜਰਨ ਡਈ ਅੰਦਰ ਵੜ ਕੇ, ਪਰ ਕਿਸੇ ਦੇ ਸਾਹਮਣੇ ਕਦੀ ਮੈਂ ਸ਼ੋਅ ਹੀ ਨਹੀਂ ਹੋਣ ਦਿੱਤਾ ਵੀ ਮੈਨੂੰ ਕਿੱਦਾਂ ਬੋਲਦਾ ਵਾ ਸਾਬੀ, ਕਿੱਦਾਂ ਨਹੀਂ। ਅੱਜ ਤੇ ਭਾਜੀ ਦੇ ਸਾਹਮਣੇ ਇੰਨਾ ਬੋਲਿਆ, ਮੂੰਹ ਖੁੱਲ ਗਿਆ। ਹੁਣ ਇਹਨੇ ਸਾਰਿਆਂ ਦੇ ਸਾਹਮਣੇ ਮੈਨੂੰ ਬੋਲਣ ਲੱਗ ਪਿਆ ਕਰਨਾ। ਮਾਂ ਨੂੰ ਹੀ ਦੁੱਖ ਦੱਸਣਾ ਹੈ, ਜਦੋਂ ਦੁੱਖ ਦ- ਸੁਣਨ ਵਾਲੀ ਨਹੀਂ ਹੈਗੀ ਤੇ ਮੈਂ ਕਿਹਨੂੰ ਦੱਸਣਾ? ਇਹ ਨੂੰਹ ਸੱਸ ਆਪਸ ਵਿੱਚ ਲੱਗੀਆਂ ਰਹਿੰਦੀਆਂ। ਮੈਂ ਤੇ ਕਦੀ ਦੁੱਖ ਆਪਣੇ ਤੇ ਜ਼ਾਹਿਰ ਹੀ ਨਹੀਂ ਹੋਣ ਦਿੱਤਾ, ਸਗੋਂ ਆਪਣੇ ਨੂੰ ਖੁਸ਼ ਹੀ ਰੱਖਦੀ ਹਾਂ ਆਪਣੇ ਆਪ ਨੂੰ ਵੀ ਪਿੱਛੇ ਬਥੇਰਾ ਦੁੱਖ ਵੇਖਿਆ ਵਾ। ਪਿਓ ਨੂੰ ਵੀ ਫੋਨ ਲਾ ਕੇ ਕੀ ਦੱਸਾਂ, ਉਹਨੇ ਹੋਰ ਦੁਖੀ ਹੋ ਜਾਣਾ ਮੇਰਾ ਦੁੱਖ ਸੁਣ ਕੇ। ਪੇਕਾ ਵੀ ਮਾਂ ਨਾਲ ਹੀ ਹੁੰਦਾ ਵਾ, ਤਾਂ ਹੀ ਤੇ ਮੈਂ ਪੇਕੇ ਨਹੀਂ ਜਾਂਦੀ ਵੀ ਉਹਨੂੰ ਜਾ ਕੇ ਕੀ ਦੁੱਖ ਦੱਸਾਂ, ਉਹਨੂੰ ਕੀ ਸੁਣਾਵਾਂ।
ਜਾ ਕਿਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਭਾਰਿਆਂ ਨੂੰ।
ਪੇਕਾ ਹੀ ਮਾਂ ਨਾਲ ਵਾ।
ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਸਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ।
ਨਹੀਂ, ਅਥਰੂ ਜੇ ਕਾਹਦੇ ਸੁੱਟੀ ਜਾਣ ਡਈ ਆ?
ਕੁਛ ਨਹੀਂ ਹੋਇਆ।
ਕੁਛ ਨਹੀਂ ਹੋਣ ਦਾ ਮਤਲਬ ਹੋਇਆ ਹੀ ਕੁਛ ਨਹੀਂ ਆ।
ਮੈਂ ਕੀ ਕਿਹਾ ਸੀ? ਮੇਰੀ ਕੀ ਗਲਤੀ ਸੀ ਅੱਜ? ਮੈਂ ਤਾਂ ਬਸ ਲਾਗੇ ਜਾ ਕੇ ਬੈਠੀ ਸੀ।
ਤੇ ਜਦੋਂ ਦੋ ਬੰਦੇ ਗੱਲ ਕਰਦੇ ਹੋਣ, ਵਿੱਚ ਬੁੱਢੀ ਦਾ ਆਣ ਕੇ ਬੋਲਣ ਦਾ ਕੀ ਮਤਲਬ ਹੈ?
ਤੇ ਮੈਂ ਕਿਹੜੀ ਬਗਾਨੀ, ਤੁਹਾਡੀ ਆਪਣੀ ਹੀ। ਮੈਂ ਪਤਾ ਨਹੀਂ ਕਿਹੜੀ ਗੱਲੋਂ ਬਹਿਸਬਾਜ਼ੀ ਹੋਣ ਡਈ। ਮੈਂ ਲਾਗੇ ਚੱਲ
ਬਗਾਨੀ ਆ ਜਾਂ ਆਪਣੀ ਆ, ਪਰ ਸਾਡੀ ਭਰਾਵਾਂ ਦੀ ਗੱਲ 'ਚ ਨਹੀਂ ਆਉਣਾ।
ਮੈਂ ਤਾਂ ਹਜੇ ਕੁਛ ਬੋਲੀ ਵੀ ਨਹੀਂ, ਜਾ ਕੇ ਬੈਠੀ ਸੀ ਬਸ।
ਇਹ ਨਾ ਹੋਵੇ ਤੇਰੇ ਕਰਕੇ ਸਾਡੀ ਲੜਾਈ ਹੋਵੇ।
ਮੇਰੇ ਕਰਕੇ ਨਾ ਤੁਸੀਂ ਲੜਿਓ, ਤੇ ਮੈਂ ਤਾਂ ਕਿਹੜਾ ਕੁਛ ਕਿਹਾ ਵਾ। ਇਹ ਜਾਣ ਕੇ ਸਭ ਹੀ ਬੋਲਦੇ ਰਹਿੰਦੇ ਜੇ।
ਤੂੰ ਕਹਿੰਦੀ ਨਹੀਂ, ਕੁਝ ਕਰਦੀ ਆ।
ਕੀ ਕਰਦੀ ਆ ਮੈਂ? ਕੀ ਕੀਤਾ ਮੈਂ?
ਥੋੜਾ ਕਰਨਾ ਚਾਹੁੰਦੀ ਤੂੰ।
ਸਭ ਤੁਸੀਂ ਰੋਜ਼ ਨਿੱਤ ਨਵਾਂ ਮੇਰੇ ਤੇ ਇਲਜ਼ਾਮ ਲਾ ਦਿੰਦੇ, ਨਿੱਤ ਨਵਾਂ। ਅੱਗੇ ਤਾਂ ਤੁਸੀਂ ਮੈਨੂੰ ਕੱਲੀ ਨੂੰ ਬੋਲ ਲੈਂਦੇ ਹੁੰਦੇ ਸੀ ਨਾ, ਅੱਜ ਤਾਂ ਤੁਸੀਂ ਹੱਦ ਹੀ ਮੁਕਾਤੀ। ਅੱਜ ਭਾਜੀ ਦੇ ਸਾਹਮਣੇ ਵੀ ਮੈਨੂੰ ਬੋਲਣ ਲੱਗ ਪਏ ਜੇ। ਕਿੰਨੀ ਬੰਦੇ ਨੂੰ ਸ਼ਰਮ ਆਉਂਦੀ ਆ।
ਤੂੰ ਵੀ ਨਾ ਤੂੰ ਵੀ ਕੁਛ ਜ਼ਿਆਦਾ ਭਾਜੀ ਭਾਜੀ ਨਾ ਕਰਿਆ ਕਰ।
ਹੋਰ ਮੈਂ ਕੀ ਕਵਾਂ ਭਾਜੀ ਨੂੰ? ਭਾਜੀ ਕਹਿਣਾ ਵਾ। ਕਿੰਨੀ ਮੈਨੂੰ ਸ਼ਰਮ ਆਈ, ਕਿੰਨਾ ਤੁਸੀਂ ਮੈਨੂੰ ਜਲੀਲ ਕਰਕੇ ਤੇ ਅੰਦਰੋਂ ਬਾਹਰ ਕੱਢਿਆ ਵਾ।
ਕੀ ਜਲੀਲ ਕੀਤਾ ਤੈਨੂੰ? ਹਲੇ ਤੇ ਮੈਂ ਕੀਤਾ ਹੀ ਨਹੀਂ ਜਲੀਲ।
ਕਸਰ ਹੀ ਹਜੇ।
ਤੇ ਹੋਰ ਹਲੇ ਤੇ ਰਹਿ ਗਈ ਸੀ, ਤੂੰ ਤੇ ਭੱਜਣ ਦੀ ਕੀਤੀ ਉੱਥੋਂ।
ਤੇ ਤੁਸੀਂ ਕਹਿਣ ਡਏ ਭੱਜ ਜਾ ਚੱਲ।
ਉਹ ਮੈਂ ਹੀ ਸੋਚਿਆ ਵੀ ਮੇਰੀ ਜ਼ਬਾਨ ਜ਼ਿਆਦਾ ਨਾ ਖੁੱਲੇ, ਤੂੰ ਭਰ ਖਲਾਉਣੀ ਆ।
ਕਿਹਾ ਕੀ ਆ ਮੈਂ ਤੁਹਾਨੂੰ?
ਕਿਆ ਕੀ ਆ ਤੇਰੇ ਮੈਨੂੰ ਵਾਹ ਵਤੀਰੇ ਦਿਖਣ ਡਏ ਆ।
ਉਹੀ ਗੱਲ ਫਿਰ ਮੇਰਾ ਪੇਕਿਆਂ ਤੋਂ ਆਣ ਕੇ ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ।
ਕੀ ਪੇਕੇ ਕੀ ਪੇਕੇ ਉਹ ਕੀ ਪੁੱਛਣਗੇ? ਜਾਂ ਕਹਦੇ ਆਪਣੇ ਪਿਓ ਨੂੰ ਪੁੱਛੇ ਆਣ ਕੇ ਮੈਨੂੰ,
ਉਹਨੇ ਵਿਚਾਰੇ ਨੇ ਕੀ ਪੁੱਛਣਾ ਵਾ, ਤੁਹਾਨੂੰ ਪਤਾ।
ਪੁੱਛਣ ਜੋਗਾ ਹੀ ਨਹੀਂ ਆ। ਪੁੱਛੂ ਮੈਨੂੰ ਆਣ ਕੇ ਉਹ। ਉਹਨਾਂ ਦਾ ਕੰਮ ਖਤਮ ਹੋਣਾ, ਜੋ ਉਹਨਾਂ ਕਰਨਾ ਹੀ ਕਰਤਾ ਵਾ। ਹੁਣ ਉਹ ਪਿੱਛੇ ਵੱਲ ਨਾ ਤੂੰ ਵੇਖ।
ਮੈਂ ਕਿਹੜਾ ਪਿੱਛੇ ਵੱਲ ਵੇਖਣ ਨਹੀਂ, ਮੈਂ ਤਾਂ ਸਾਰਾ ਕੁਝ ਆਪਣਾ ਤੁਹਾਨੂੰ ਮੰਨਿਆ, ਤੁਹਾਡੇ ਨਾਲ ਹੀ ਦੁੱਖ ਸੁੱਖ ਸਾਂਝਾ ਕਰਨਾ। ਤੁਸੀਂ ਮੇਰੇ ਨਾਲ ਦੁੱਖ ਸੁੱਖ ਸੁਣਨ ਦੀ ਬਜਾਏ ਮੈਨੂੰ ਸਗੋਂ ਦੁੱਖ ਦੇਣ ਡਏ ਜੇ।
ਆ ਤੇਰੀ ਅਕਲ ਜਿਹੜੀ ਹੈ ਨਾ ਇਹਦੇ ਪਿੱਛੇ ਗੁੱਤ ਦੇ ਪਿੱਛੇ ਇਹ ਕੱਢ ਦੇਣੀ ਮੈਂ। ਤੂੰ ਜ਼ਿਆਦਾ ਡਈ ਆ ਹੁਣ ਦੁੱਖ ਦੇਣ ਡਿਆ ਤੈਨੂੰ।
ਮੈਂ ਕੀ ਕੀਤਾ ਵਾ ਸਾਬੀ? ਮੈਨੂੰ ਤਾਂ ਹਜੇ ਤੱਕ ਆਪਣੀ ਅਜੇ ਤੱਕ ਇਹ ਨਹੀਂ ਪਤਾ ਲੱਗਾ ਮੇਰੀ ਗਲਤੀ ਕੀ ਹੈ।
ਨਾ ਤੈਨੂੰ ਮੈਂ ਆਖਿਆ ਹੈ ਜੂੜਾ ਆਪਣਾ ਲਾ ਥੱਲੇ ਕਰਿਆ ਕਰ, ਤੂੰ ਫੇਰ ਉਹ ਗੱਲ ਟੰਮਣੇ ਤੇ ਚਾੜਿਆ ਮੈਨੂੰ।
ਜੂੜਾ ਹੀ ਹੋਇਆ ਵਾ, ਕੀ ਹੋ ਗਿਆ ਵਾ?
ਥੱਲੇ ਕਰ ਇਹਨੂੰ, ਇੱਥੇ ਨਾ ਚੁੱਕ ਕੇ ਲਾ ਇਹਨੂੰ। ਗੱਲਾਂ ਕਰਾਉਣੀਆਂ ਤੂੰ ਮੈਨੂੰ।
ਹਾਏ, ਜੂੜੇ ਨਾਲ ਵੀ ਮੇਰੀਆਂ ਗੱਲਾਂ ਹੁੰਦੀਆਂ, ਜੇ ਮੈਂ ਤਿਆਰ ਹੋ ਜਾਂਦੀ ਤਾਂ ਤੁਹਾਨੂੰ ਗੱਲਾਂ ਹੁੰਦੀਆਂ, ਜੂੜਾ ਉੱਚਾ ਚੁੱਕ ਕੇ ਕਰ ਲਿਆ ਤਾਂ ਤੁਹਾਨੂੰ ਗੱਲਾਂ ਹੋ ਗਈਆਂ, ਹਰ ਪਾਸੇ ਤੁਹਾਨੂੰ ਹੀ ਗੱਲਾਂ ਹੋਣ ਵਾਲੀਆਂ।
ਤੂੰ ਛੱਡ ਦੇ ਮੈਨੂੰ ਕਾਹੇ ਜੋਗਾ, ਤੇ ਜ਼ਬਾਨ ਆਪਣੀ ਨੂੰ ਕੰਟਰੋਲ 'ਚ ਕਰ ਲਾ, ਘੱਟ ਬੋਲਿਆ ਕਰ।
ਮੈਨੂੰ ਮੇਰੇ ਪੇਕੇ ਛੱਡ ਆਓ ਫਿਰ। ਜੇ ਮੈਂ
ਕਿਉਂ ਛੱਡ ਆਓ? ਕਿਹੜੀ ਗੱਲੋਂ ਪੇਕੇ ਛੱਡ ਆਓ?
ਆਪੇ ਮੇਰਾ ਪਿਓ ਮੈਨੂੰ ਜਿੱਦਾਂ ਦੀ ਆਪ ਰੋਟੀ ਖਾਂਦਾ ਤੋਂ ਮੈਨੂੰ ਵੀ ਮਾੜੀ ਮੋਟੀ ਖਵਾ ਲਓ, ਅੱਜ ਤੱਕ ਵੀ ਖਵਾਉਂਦਾ ਹੀ ਆਇਆ ਵਾ।
ਤੇ ਇੱਥੇ ਮੇਰੇ ਲਈ ਕਿੰਨੇ ਪਕਾਉਣੀਆਂ ਵਾ?
ਅੱਗੇ ਤੁਹਾਨੂੰ ਪਕਾ ਕੇ ਖਵਾਉਣੀ, ਤੁਸੀਂ ਕਿਹੜਾ ਮੇਰਾ ਨਾਂ ਕਰਦੇ ਜਿੱਤੋਂ ਮੈਨੂੰ ਇੰਨੀਆਂ ਗੱਲਾਂ ਸੁਣਨ।
ਨਾ ਤੇਰੇ ਮੈਂ ਬੋਰਡ ਲਾਦਾ ਹਨਾ ਬੂਹਿਓਂ ਬਾਹਰ ਵੀ ਤੂੰ ਮੈਨੂੰ ਰੋਟੀਆਂ ਪਕਾ ਕੇ ਖਵਾਉਣੀ ਆ। ਜ਼ਿਆਦਾ ਕਰਨ ਡਈ ਕੋ ਹੁਣ, ਲੁਤਰ ਲੁਤਰ ਤੇਰੀ ਜ਼ਿਆਦੀ ਚੱਲਣ ਡਈ ਆ। ਤੈਨੂੰ ਕੰਟਰੋਲ 'ਚ ਕਰ ਲਾ, ਮੈਂ ਵੜ ਦੇਣੀ ਆ ਹੁਣ ਤੇਰੀਆਂ ਮੈਂ ਵੇਖਣ ਡਿਆ ਚਾਲ ਚੱਲਣ।
ਕੀ ਚਾਲ ਚੱਲਣ? ਅੱਜ ਤੇ ਤੁਸੀਂ ਮੇਰੇ ਚਾਲ ਚੱਲਣ ਤੱਕ ਗੱਲ ਲੈ ਗਏ ਜੇ। ਹੱਦ ਹੀ ਆ ਮੈਂ ਨੀ ਤੁਹਾਡੇ ਵਾਲੀ। ਜੇ ਮੈਂ ਕੁਛ ਬੋਲਦੀ ਨੀ, ਚੁੱਪ ਕਰਕੇ ਸਹੀ ਜਾਨੀ ਆ ਤੇ ਸਾਰੇ ਮੈਨੂੰ ਹੀ ਕਹਿੰਦੇ ਕੀ ਮੇਰਾ ਚਾਲ ਚੱਲਣ ਵੇਖ ਲਿਆ ਵਾ। ਹਰ ਪਾਸੇ ਮੈਨੂੰ ਇਹੀ ਗੱਲਾਂ ਇਹੀ ਗੱਲਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ। ਪਤਾ ਨੀ ਕੀ ਮਾੜਾ ਕਰ ਲਿਆ ਵਿਆਹ ਕਰਾ ਕੇ, ਮੈਂ ਤੇ ਫਸ ਹੀ ਗਈ ਆ ਸਗੋਂ। ਕਦੀ ਮੈਂ ਆਪਣਾ ਦੁੱਖ ਜ਼ਾਹਿਰ ਨਹੀਂ ਹੋਣ ਦਿੱਤਾ, ਪਰ ਇਹਨਾਂ ਨੇ ਮੈਨੂੰ ਹੁਣ ਮਜਬੂਰ ਹੀ ਕਰਤਾ ਵਾ। ਮਜਬੂਰ ਵੀ ਕਾਹਦਾ ਕਰਤਾ, ਦੱਸਣਾ ਕਿਹਨੂੰ, ਗਾੜੀ ਮੇਰਾ ਦੁੱਖ ਸੁਣਨ ਵਾਲਾ ਕੌਣ।
ਮੈਨੂੰ ਵੇਖ ਕਿੰਨਾ ਤੌਂਦੀ ਆ ਇਹ। ਹੈਂ, ਮੈਂ ਇਹਨੂੰ ਕੀ ਕਰਾਂ? ਇਹਨੂੰ ਕਿਤੇ ਹੋਵੇ ਨਾ ਚੱਕੀ 'ਚ ਪਾ ਕੇ ਪੀਸ ਲਾਂ ਇਹਨੂੰ। ਐਡੀ ਜ਼ਬਾਨ, ਐਡੀ ਜ਼ਬਾਨ ਇਹਦੀ ਵੱਧ ਗਈ ਆ। ਇਹਨੂੰ ਇੰਨੀ ਇੱਜ਼ਤ ਹੀ ਨਹੀਂ ਸਿਖਾਈ ਕਿਸੇ ਨੇ, ਅਕਲ ਨਹੀਂ ਸਿਖਾਈ ਵੀ ਕਿੱਦਾਂ ਇੱਜ਼ਤ ਦੇਣੀ ਆ ਘਰ ਵਾਲੇ ਨੂੰ।
ਕੀ ਗੱਲ ਵੀ ਕੱਲਾ ਬੋਲੀ ਜਾਂਦਾ ਵਾ?
ਸ਼ਦਾਈ ਹੋ ਗਿਆ ਵਾ।
ਸ਼ਦਾਈ ਹੋਣਾ ਸੀ ਜਦੋਂ ਮੈਂ ਆਨੀ ਉਦੋਂ ਤੇ ਮੇਰੇ ਕਹਿਣੇ ਤੇ ਆਖੇ ਲੱਗਦਾ ਹੀ ਨਹੀਂ ਮੇਰੇ।
ਉਹ ਮੰਮੀ, ਤੁਸੀਂ ਵੀ ਮੈਨੂੰ ਹੁਣ ਸਮਝਾਉਣ ਆ ਗਏ ਜੇ।
ਸਮਝਾਉਣ ਨਹੀਂ ਆ ਗਈ ਸਾਬੀ, ਮੈਂ ਕਹਿੰਨੀ ਹੈ ਨਾ ਵੀ ਇਹਨਾਂ ਗੱਲਾਂ ਤੇ ਗੌਰ ਕਰ, ਤੈਨੂੰ ਪਤਾ ਲੱਗ ਗਿਆ ਨਾ ਅੱਜ ਬਹਿਸ ਵਸਾਈਆ ਹੋਣ ਡਿਆ ਸੀ ਤੇ ਵਿੱਚੇ ਆ ਗਈ।
ਬਹਿਸ ਵਸਾਈਆ ਪਹਿਲਾਂ ਤੇ ਵੀਰ ਨੂੰ ਚਾਹੀਦਾ ਵਾ ਵੀ ਮੇਰੇ ਨਾਲ ਤੂੰ ਕਿਉਂ ਬਹਿਸ ਵਸਾਈਆ ਕਰਦਾ ਵਾ? ਜੇ ਮੈਂ ਇੱਜ਼ਤ ਕਰਦਾ ਤੇ ਇੱਜ਼ਤ ਕਰਾਉਣੀ ਵੀ ਸਿੱਖ ਲੈ ਨਾ।
ਵੀਰ ਬਹਿਸ ਵਸਾਈਆ ਕਰਦਾ ਵੀ ਮੈਂ ਤੇ ਇਹ ਸੋਚਦੀ ਆ ਵੀ ਤੁਹਾਡੇ ਦੋਵਾਂ ਭਰਾਵਾਂ ਦੇ ਸਿਰ 'ਚ ਧੂੜਿਆ ਕੀ ਆ?
ਧੂੜਿਆ ਇੱਥੇ ਕੀ ਧੂੜਤਾ ਦੱਸੋ?
ਕੀ ਧੂੜਤਾ ਨਹੀਂ ਆ, ਫੇਰ ਉਹਦੇ ਵੱਲ ਦੀ ਸਾਈਡ ਲੈਣ ਡਿਆ ਵਾ, ਫੇਰ ਕੀ ਕਰਨ ਡਿਆ ਹੁਣ?
ਉਹ ਇੰਨੇ ਹੀ ਧੂੜਿਆ ਹੋਊ ਜੋ ਧੂੜਿਆ ਹੋਊਗਾ।
ਤੇ ਇਹੋ ਹੀ ਮੈਂ ਆਖਣ ਡਈ ਆ ਵੀ ਉਹਨੇ ਧੂੜਿਆ, ਉਹਦੇ ਵੱਲ ਦੀ ਗੱਲਾਂ ਕਰਦੇ ਤੁਸੀਂ ਦੋਵੇਂ ਜਣੇ। ਮੈਂ ਤੇ ਇਹ ਆਨੀ ਆ ਵੀ ਦੋਵੇਂ, ਇੱਕ ਤੇ ਹੈਗਾ ਹੈਗਾ ਹੀ, ਦੂਜਾ ਵੀ ਉਹਦੇ ਵੱਲ ਦੀ ਗੱਲ ਕਰਨ ਡਿਆ ਵਾ।
ਉਹ ਮੰਮੀ, ਮੈਂ ਇਹਨੂੰ ਫਿਰ ਮਾਰਦਾ, ਜੇ ਮਾਰਤੀ ਤਾਂ ਮੈਨੂੰ ਜੇਲ੍ਹ ਹੋ ਜਾਣੀ ਓ।
ਮੈਂ ਕਿਹੜਾ ਆਨੀ ਵੀ ਮਾਰ ਦੇ, ਪਰ ਇਹੋ ਗੱਲੋਂ ਨਖੱਤਿਆ ਮੈਂ ਡਰਦੀ ਸੀ ਵੀ ਨਖੱਤਿਆ ਕੁਛ ਨਾ ਕੁਛ ਸੋਚ।
ਸੋਚਣ ਹੀ ਡਿਆ ਵਾ ਇਹਦਾ ਤੇ ਵੇਖੀ ਮੈਂ ਲੱਤਾਂ ਵੱਢ ਕੇ ਨਾ ਮੰਜੀ ਤੇ ਪਾ ਦੇਣੀ ਆ।
ਲੱਤਾਂ ਵੱਢੀ ਸਮਝਾਵੀਂ ਨਾ ਉਹਨੂੰ, ਲੱਤਾਂ ਵੱਢ ਕੇ ਮੰਜੀ ਤੇ ਪਾ ਦੇ।
ਸਮਝਣ ਵਾਲਾ ਇਹਦਾ ਦਿਮਾਗ ਹੈ ਨਹੀਂ ਆ, ਜੇ ਸਮਝਣ ਵਾਲਾ ਹੁੰਦਾ ਤੇ ਇਹ ਕੰਮ ਹੀ ਨਾ ਕਰਦੀ।
ਮੈਨੂੰ ਤੇ ਇੱਥੋਂ ਲੱਗਣ ਡਿਆ ਵੀ ਤੇਰਾ ਹੈ ਨਹੀਂ ਖਣੀ।
ਮੇਰਾ ਬੜਾ ਵਾ, ਜਦੋਂ ਮੇਰਾ ਚੱਲਿਆ ਨਾ ਫੇਰ ਪਤਾ ਲੱਗੂਗਾ ਵੀ ਸਾਬੀ ਦਾ ਵਾਕਿਆ ਦਿਮਾਗ ਹੈਗਾ।
ਚੱਲਣਾ ਪਤਾ ਨਹੀਂ ਕਦੋਂ ਵਾ ਤੇਰਾ ਟਮਾ ਕੇ।
ਚੱਲਣ ਹੀ ਡਿਆ ਵਾ, ਇਹ ਚੱਲਦਾ ਹੀ ਰਹਿੰਦਾ ਵਾ, ਕੋਈ ਨਾ ਕੋਈ ਚ ਚੱਲਦਾ ਰਹਿੰਦਾ, ਸੋਚਦਾ ਹੀ ਰਹਿੰਦਾ ਵਾ।
ਚੱਲਣਾ ਉਦੋਂ ਜਦੋਂ ਕੋਈ ਚੰਦ ਚੜ ਗਿਆ, ਏਦਾਂ ਨਹੀਂ ਚੱਲਣਾ ਤੇਰਾ।
ਚਾਂਦੀ ਚਾਰ ਨਾ ਫੇਰ ਹੀ ਚੱਲ ਚਲਾਉਣਾ।
ਤੂੰ ਕਹਿੰਦਾ ਮੈਂ ਚੰਦ ਚੜਾਉਣਾ, ਤੇਰੇ ਤੋਂ ਪਹਿਲਾਂ ਉਹਨੇ ਚੰਦ ਚੜਾਉਣਾ, ਜੇ ਨਾ ਚੜਾਊਗੀ ਨਾ ਤਦ ਕਹੀਂ।
ਉਹ ਨਹੀਂ ਚੜਾਉਣ ਦੇਣਾ ਮੰਮੀ, ਐਡੀ ਵੀ ਗੱਲ ਨਹੀਂ, ਐਡਾ ਵੀ ਮੇਰੇ ਸਿਰ ਤੋਂ ਨਹੀਂ ਪਾਣੀ ਲੰਘਦਾ।
ਲੰਘ ਗਿਆ ਵਾ, ਇਹ ਚ ਬਾਕੀ ਨਹੀਂ ਰਹਿੰਦੀ ਹੁਣ। ਤੂੰ ਮੇਰਾ ਜਿਹਾ ਬਣ ਕੇ ਅੰਦਰ ਬੈਠਾ ਰਹਿਣਾ, ਕੁੱਖ ਨਹੀਂ ਬਣਨਾ।
ਉਹ ਕਿਤੇ ਨਹੀਂ, ਇਹ ਗਾਲਾਂ ਕੱਢਣ ਡਈ ਤਾਂ ਹੀ ਮੈਨੂੰ ਛਿੱਕਾਂ ਇਦਾਂ ਦੀਆਂ ਆਉਣ ਡਈਆਂ ਈ।
ਗਾਲਾਂ ਛੱਡ ਕੇ ਮੈਨੂੰ ਵੇਖੀ ਕੀ ਕੁਛ ਕਰਨਾ, ਇਹ ਤਾਂ ਗਾਲਾਂ ਹੀ ਕੱਢਣ ਡਈ ਓ ਤੈਨੂੰ।
ਕੋਈ ਨਹੀਂ, ਉਦੋਂ ਤੱਕ ਮੈਂ ਸੰਗੀ ਫੜ ਕੇ ਨੱਪ ਲੈਣੀ ਆ ਇਹਦੀ।
ਉਹ ਸੰਗੀ ਕੀਤਾ ਕਦੋਂ ਫੜਨੀ ਆ ਸਾਬੀ? ਹੁਣ ਨੀ ਸੰਗੀ ਫੜਨ ਜੋਗਾ ਕੰਮ ਰਹਿ ਗਿਆ, ਹੁਣ ਸਿਰੋਂ ਪਾਣੀ ਟੱਪ ਗਿਆ ਈ ਓ।
ਕਿਤੇ ਨਹੀਂ ਟੱਪਦਾ ਮੰਮੀ ਸਿਰੋਂ ਪਾਣੀ, ਐਡੀ ਗੱਲ ਨਹੀਂ, ਮੈਂ ਸਿਰੋਂ ਪਾਣੀ ਟਪਾ ਜਾਊਂਗਾ। ਮੇਰਾ ਨਾਮ ਹੀ ਸਾਬੀ ਆ। ਵੇਖੀ ਇਹ ਕੰਨ 'ਚ ਪਾਈ ਨਾ ਰੜਕੂਗੀ।
ਹੁਣ ਤੇ ਕੁੜੀ ਵੀ ਮੈਂ ਵਿਆਹਤੀ ਆ ਤੇ ਹੁਣ ਬ- ਇਕੱਲੇ ਬੰਦੇ ਵਾਸਤੇ ਬੜਾ ਔਖਾ ਕੰਮ ਆ। ਆਵੇ ਮੈਂ ਹੀ ਫੋਨ ਲਾਇਆ ਤੇ ਨਾ ਉਹਨੇ ਲਾਇਆ ਸੀ ਟਾਈਮ ਨੇ। ਮੇਰਾ ਅੱਧਾ ਵੀ ਮੈਂ ਆਪ ਹੀ ਜਾ ਕੇ ਮਿਲ ਕੇ ਆਉਣਾ, ਨਾਲੇ ਸੁੱਖ ਸੰਗ ਦਾ ਪਤਾ ਲੱਗ ਜਾਂਦਾ। ਚਲੋ ਕੁੜੀ ਆਪਣੇ ਘਰ ਸ- ਸੌਖੀ ਆ, ਇਹ ਆ ਵੀ ਮੈਨੂੰ ਕੋਈ ਦੁੱਖ ਨਹੀਂ ਹੈਗਾ। ਹੱਸਦੀ ਆਉਂਦੀ ਹੱਸਦੀ ਕੁੜੀ ਮਿਲ ਤੇ ਗਿਲ ਕੇ ਤੇ ਫਿਰ ਫਿਰ ਚੱਲ ਜਾਂਦੀ ਆ। ਉਸ ਤਰ੍ਹਾਂ ਵੈਸੇ ਮੈਂ ਫੋਨ ਲਾਉਣਾ ਸੀ ਅੱਜ, ਮੈਂ ਆਪ ਹੀ ਲਾਉਣਾ ਫੋਨ। ਉਹਨੇ ਸ਼ੈਤਾਨ ਨੇ ਕਿੰਨੇ ਦਿਨ ਹੋ ਗਏ ਫੋਨ ਹੀ ਨਹੀਂ ਲਾਇਆ, ਨਹੀਂ ਤੇ ਫਿਰ ਮੈਂ ਟਾਈਮ ਕੱਢ ਕੇ ਆਪ ਹੀ ਜਾਂਦਾ ਕਿਸੇ ਵੇਲੇ। ਚੱਲ ਮਨਾ ਦਸ ਮਿੰਟ ਉੱਥੇ ਚੌਂਕ 'ਚ ਬੰਦਿਆਂ ਲਾਗੇ ਬਹਿ ਖਲੋ ਕੇ ਆਉਂਦੇ ਆ, ਨਾਲੇ ਟਾਈਮ ਪਾਸ ਹੋ ਜਾਂਦਾ।